ਆਲਮੋਸਟ 6 ਮਹੀਨੇ ਹੋ ਗਏ ਇਸ ਸਟੇਟਮੈਂਟ ਨੂੰ। 164 ਦੀ ਸਟੇਟਮੈਂਟ ਉਹਨੇ ਕੋਰਟ ਦੇ ਵਿੱਚ ਦਿੱਤੀ ਹੈ। ਹੁਣ ਤੱਕ ਤਾਂ 6 ਮਹੀਨਿਆਂ 'ਚ ਤਾਂ ਹਨੀਪ੍ਰੀਤ ਅਰੈਸਟ ਹੋਣੀ ਚਾਹੀਦੀ ਸੀ। ਉਹ ਤਾਂ ਮਹਾਰਾਣੀ ਬਣ ਕੇ ਉੱਥੇ ਡੇਰੇ ਦਾ ਕੰਮਕਾਜ ਚਲਾ ਰਹੀ ਹੈ ਹਰਿਆਣੇ ਦੇ ਵਿੱਚ। ਤੇ ਫਿਰ ਭਗਵੰਤ ਮਾਨ ਇਸ ਗੱਲ ਦਾ ਜਵਾਬ ਦੇਵੇ ਕਿ 6 ਮਹੀਨੇ ਦੀ ਜਿਹੜੀ ਸਟੇਟਮੈਂਟ ਦਿੱਤੀ ਹੋਈ ਹੈ, ਉਹਦੇ ਤੇ punjabpolice ਨੇ ਕੀ ਐਕਸ਼ਨ ਲਿੱਤਾ। फिर बाबा राम रहीम और हनीप्रीत बोले, ईंट का जवाब पत्थर से दो। सिखों की निशानी तो गुरु ग्रंथ है। इस पर हनीप्रीत बोली, तो फिर गुरु ग्रंथ को ऐसे ही पैरों में रोलो। ਪ੍ਰਦੀਪ ਕਲੇਰ ਅਰੈਸਟ ਹੋਣ ਤੋਂ ਬਾਅਦ ਪੁਲਿਸ ਕੋਲੇ ਬਿਆਨ ਦਿੰਦਾ ਪਹਿਲਾਂ, ਫਿਰ 164 ਦੇ ਥੱਲੇ ਜੱਜ ਕੋਲੇ, ਮੈਜਿਸਟ੍ਰੇਟ ਕੋਲੇ, ਕੋਰਟ 'ਚ ਪੇਸ਼ ਹੋ ਕੇ ਆਪਦੇ ਹੱਥ ਨਾਲ ਲਿਖ ਕੇ ਬਿਆਨ ਦਿੰਦਾ, ਜੋ ਪ੍ਰੋਸੀਜਰ ਹੈ, ਹੈਂਡ ਰਿਟਨ। ਉਹਨਾਂ ਬਿਆਨਾਂ ਦੇ ਵਿੱਚ ਰੈਲੇਵੈਂਟ ਪੋਰਸ਼ਨ ਮੈਂ ਤੁਹਾਨੂੰ ਪੜ੍ਹ ਦਿੰਦਾ ਜੋ ਹਨੀਪ੍ਰੀਤ ਬਾਰੇ ਕਹਿੰਦਾ। ਹਿੰਦੀ 'ਚ ਲਿਖਿਆ ਨੇ, ਮੈਂ ਇਸ ਕਰਕੇ ਹਿੰਦੀ 'ਚ ਪੜ੍ਹ ਰਿਹਾ। मोहिंदर पाल ने बाबा के ध्यान में लाया कि बुर्ज जवाहर सिंह वाला में हरिंदर सिंह मांझी, एक धर्म प्रचारक, ने कथा की और उससे प्रेरित होकर कुछ लोगों ने बाबा, जो बाबा को मानते थे, उनके प्रेमी थे, उन्होंने लाकेट जिसमें बाबा की फोटो थी, उनको जमीन पर फेंक के रोल दिया। ये सुनते ही, ਹੁਣ ਅੱਗੇ ਸੁਣਿਓ, ये सुनते ही हनीप्रीत गुस्से में आ गई और बोली, ये लॉकेट जब फेंका तो आपने कुछ क्यों नहीं किया? फिर बाबा राम रहीम और हनीप्रीत बोले, ईंट का जवाब पत्थर से दो। तब राकेश और बिट्टू बोले कि वो तो प्रचारक है और सिखों की निशानी तो गुरु ग्रंथ है। इस पर हनीप्रीत बोली, तो फिर गुरु ग्रंथ को ऐसे ही पैरों में रोलो। फिर बाबा राम रहीम बोले कि जो हनीप्रीत कह रही है उसे जल्द से जल्द करो। ਇਹ ਬਿਆਨ 164 ਦੇ ਥੱਲੇ ਪ੍ਰਦੀਪ ਕਲੇਰ ਨੇ ਜੱਜ ਦੇ ਸਾਹਮਣੇ ਦਿੱਤੇ, ਜਿਹਦੇ ਚ ਜੱਜ ਸਾਹਿਬ ਨੇ ਬਿਆਨਾਂ ਦੇ ਥੱਲੇ ਜੱਜ ਸਾਹਿਬ ਨੇ ਵੀ ਆਪਦੇ ਹੱਥਾਂ ਨਾਲ ਲਿਖਿਆ, The above statement was recorded by undersigned in his own handwriting. Complete correct deposition. It appears he has given the statement voluntarily. ਆਪਦੀ ਮਰਜ਼ੀ ਨਾਲ ਸਟੇਟਮੈਂਟ ਦਿੱਤੀ ਹੈ, without any pressure, etc. He has been informed that the statement can be used against him. ਸੋ ਇਹ ਜੱਜ ਸਾਹਿਬ ਲਿਖਦੇ ਆ ਕਿ ਆਪਦੀ ਮਰਜ਼ੀ ਨਾਲ ਦਿੱਤੀ ਸਟੇਟਮੈਂਟ, ਵਿਦਆਊਟ ਐਨੀ ਪ੍ਰੈਸ਼ਰ ਦਿੱਤੀ ਸਟੇਟਮੈਂਟ। ਹੁਣ ਇਹ ਸਟੇਟਮੈਂਟ ਦਿੱਤੀ ਵੀ ਹੈ ਜੀ 24 ਫਰਵਰੀ ਦੀ। ਅੱਜ ਆਪਾਂ ਤਕਰੀਬਨ ਮੈਨੂੰ ਲੱਗਦਾ ਹੈ ਅਗਸਤ ਦੇ ਮਹੀਨੇ 'ਚ ਹੀ ਆ ਗਏ ਤਕਰੀਬਨ, ਕਿ 2 ਅਗਸਤ ਹੋ ਗਈ ਜੀ ਅੱਜ। ਆਲਮੋਸਟ 6 ਮਹੀਨੇ ਹੋ ਗਏ ਇਸ ਸਟੇਟਮੈਂਟ ਨੂੰ। 164 ਦੀ ਸਟੇਟਮੈਂਟ ਉਹਨੇ ਕੋਰਟ ਦੇ ਵਿੱਚ ਦਿੱਤੀ ਹੈ ਤੇ ਅੱਜ ਤੱਕ punjabpolice ਨੇ ਹਨੀਪ੍ਰੀਤ ਨੋਮੀਨੇਟ ਕਰਕੇ ਅਰੈਸਟ ਕਿਉਂ ਨਹੀਂ ਕੀਤੀ ਜੀ?
ਇਹ ਸਟੇਟਮੈਂਟ ਤੇ ਫਿਰ ਕੀ? ਇਹ ਸਟੇਟਮੈਂਟ punjabpolice ਕੋਲੇ ਵੀ ਹੈ। punjabpolice ਨੇ ਕੀ ਐਕਸ਼ਨ ਲਿੱਤਾ ਇਹਦੀ ਸਟੇਟਮੈਂਟ ਤੇ? ਹੁਣ ਤੱਕ ਤਾਂ 6 ਮਹੀਨਿਆਂ 'ਚ ਤਾਂ ਹਨੀਪ੍ਰੀਤ ਅਰੈਸਟ ਹੋਣੀ ਚਾਹੀਦੀ ਸੀ। ਅਰੈਸਟ ਛੱਡੋ, ਸੰਮਨ ਵੀ ਨਹੀਂ ਹੋਈ, ਨੋਮੀਨੇਟ ਵੀ ਨਹੀਂ ਹੋਈ। ਉਹ ਤਾਂ ਮਹਾਰਾਣੀ ਬਣ ਕੇ ਉੱਥੇ ਡੇਰੇ ਦਾ ਕੰਮਕਾਜ ਚਲਾ ਰਹੀ ਹੈ ਹਰਿਆਣੇ ਦੇ ਵਿੱਚ। ਤੇ ਫਿਰ ਭਗਵੰਤ ਮਾਨ ਇਸ ਗੱਲ ਦਾ ਜਵਾਬ ਦੇਵੇ ਕਿ 6 ਮਹੀਨੇ ਦੀ ਜਿਹੜੀ ਸਟੇਟਮੈਂਟ ਦਿੱਤੀ ਹੋਈ ਹੈ, ਉਹਦੇ ਤੇ punjabpolice ਨੇ ਕੀ ਐਕਸ਼ਨ ਲਿੱਤਾ? ਕੀ ਇਹ ਹਰਿਆਣੇ ਦੀਆਂ ਚੋਣਾਂ ਦਾ ਤੇ punjab ਦੀ ਬਾਈ ਇਲੈਕਸ਼ਨਸ ਦਾ ਸੌਦਾ ਹੋਇਆ? ਕਿਉਂਕਿ ਹੁਣ ਮਹਾਰਾਣੀ ਤਾਂ ਹਨੀਪ੍ਰੀਤ ਹੈ ਕਿ ਅਸੀਂ ਹਨੀਪ੍ਰੀਤ ਨੂੰ ਨਹੀਂ ਬੁਲਾਵਾਂਗੇ, ਅਸੀਂ ਹਨੀਪ੍ਰੀਤ ਨੂੰ ਹੱਥ ਨਹੀਂ ਲਾਵਾਂਗੇ ਤੇ ਤੁਸੀਂ ਇਲੈਕਸ਼ਨਾਂ 'ਚ ਸਾਡੀ ਮਦਦ ਕਰੋਗੇ? ਮੈਂ ਤਾਂ ਸਭ ਨੂੰ ਪੁੱਛਣਾ ਚਾਹਣਾ, ਜਿੰਨੇ ਇਹਦੀ ਇੰਟਰਵਿਊ ਦੇਖ ਕੇ ਤੇ ਸਟੇਟਮੈਂਟਾਂ ਦੇ ਰਹੇ ਸੀ ਕਿ ਜਵਾਬ ਦੇਣ ਜੀ ਸ਼੍ਰੋਮਣੀ ਅਕਾਲੀ ਦਲ ਵਾਲੇ, ਚਾਹੇ ਉਹ ਆਮ ਆਦਮੀ ਪਾਰਟੀ ਸੀ, ਚਾਹੇ ਕਾਂਗਰਸ ਪਾਰਟੀ ਸੀ, ਚਾਹੇ ਉਹ ਨਾਗਪੁਰ ਵਾਲਾ ਅਕਾਲੀ ਦਲ ਸੀ, ਕੋਈ ਵੀ ਸੀ, ਉਹ ਤਾਂ ਟੈਲੀਵਿਜ਼ਨ ਤੇ ਬਹਿ ਕੇ ਇੱਕ ਸਟੇਟਮੈਂਟ ਦਿੱਤੀ ਸੀ, ਇਹ ਤਾਂ 164 ਦੇ ਬਿਆਨ ਹੈ ਕੋਰਟ ਦੇ ਵਿੱਚ। ਤੇ ਹੁਣ ਇਹਦੇ ਤੇ ਕੀ ਸਵਾਲ ਕਰੋਗੇ ਤੁਸੀਂ ਭਗਵੰਤ ਮਾਨ ਨੂੰ?